ਤੋਂ ਮੇਲਾ ਵੀ ਸਟਾਰਟ ਆ ਤੇ ਬਹੁਤ ਭਾਰੀ ਮੇਲਾ ਲੱਗਦਾ। ਹਾਂ, ਤੇ ਇਹ ਨਿਸ਼ਾਨ ਸਾਹਿਬ ਆ।
ਤੇ ਲੋ ਜੀ ਸੰਗਤਾਂ ਇਕੱਠ ਦੇਖੋ, ਭਾਰੀ ਕਰ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ। ਕਰੋ ਦਰਸ਼ਨ ਵਾਹਿਗੁਰੂ ਜੀ। ਸਰੋਵਰ ਚ ਮੱਛੀਆਂ ਦੇਖੋ ਜੀ ਕਿੰਨੀ ਪਿਆਰੀ ਪਿਆਰੀ ਗੋਲਡਨ ਗੋਲਡਨ ਕਲਰ ਦੀਆਂ, ਉਹਦੇ ਔਰੇਂਜ ਕਲਰ ਦੀਆਂ ਨਾ। ਆਹ ਦੇਖੋ, ਦੇਖੋ ਸੰਗਤੋ, ਉਹ ਜੀ ਦਾ ਖੂਹ ਦੇਖੋ ਸੰਗਤ। ਸਾਡੇ ਬੱਚਿਆਂ ਵਾਸਤੇ ਝੂਲੇ ਲੱਗਦੇ ਪਏ ਆ ਛੋਟੇ ਛੋਟੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਸ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ,
ਤੇ ਲੋ ਜੀ ਗਾਇਸ, ਅੱਜ ਆਪਾਂ ਚੱਲੇ ਆ ਜੀ ਤੁਹਾਨੂੰ ਸੂਸਾਂ ਦੇ ਮੇਲੇ ਦਰਸ਼ਨ ਕਰਾਉਣ,
ਜਿਹੜਾ ਕਿ ਦੁਆਬੇ ਦਾ ਸਭ ਤੋਂ ਮਸ਼ਹੂਰ ਤੇ ਵੱਡਾ ਮੇਲਾ ਲੱਗਦਾ, ਸੂਸਾਂ ਦਾ ਮੇਲਾ ਤੇ ਆ ਗਿਆ ਹੈ ਤੇ ਚੌਦਾਂ ਤਰੀਕ ਫਾਈਨਲ ਆ, ਉਹਦਾ ਬਾਰਾਂ, ਤੇਰਾਂ, ਚੌਦਾਂ ਨੂੰ ਹੁੰਦਾ ਮੇਲਾ।
ਸਭ ਤੋਂ ਵੱਡਾ ਮੇਲਾ ਵਾ।
ਤੇ
ਤੇ ਕੁਝ ਕੁ ਜਿੱਦਾਂ ਹੁਣ ਤੁਹਾਨੂੰ ਪਤਾ ਜੋ ਅਟੈਕ ਵਗੈਰਾ ਹੋਏ ਆ, ਉਹਦੇ ਕਰਕੇ ਨਾ ਥੋੜਾ ਮਤਲਬ ਕਹਿ ਰਹੇ ਸੀ ਕਿ ਦੇਖਦੇ ਤੇ ਕੀ ਮਾਹੌਲ ਆ, ਕਿ ਮੇਲਾ ਹੋਣਾ ਕਿ ਨਹੀਂ ਹੋਣਾ।
ਹਮ
ਬਾਕੀ ਜਾਣਦੇ ਉੱਥੇ ਕੀ ਕੀ ਤਿਆਰੀਆਂ ਤੁਹਾਨੂੰ ਦਿਖਾਉਂਦੇ ਆ, ਤੇ ਇਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਸਾਰੀ ਅਪਡੇਟ ਦਵਾਂਗੇ ਤੁਹਾਨੂੰ ਇਸ ਵੀਡੀਓ 'ਚ ਤੇ ਵੀਡੀਓ ਤੇ ਬਣੇ ਰਹੋ ਤੇ ਚੈਨਲ ਸਬਸਕ੍ਰਾਈਬ ਕਰ ਲਓ।
ਹਾਂਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜਾ ਨਵਾਂ, ਤੇ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਵੀਡੀਓ, ਤੇ ਹਰ ਇੱਕ ਤੱਕ ਇਨਫੋਰਮੇਸ਼ਨ ਮਿਲ ਜੇ। ਤੇ ਚਲੋ ਹੁਣ ਆਪਾਂ ਚੱਲਦੇ ਆ, ਤੇ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ, ਦੇਖੋ ਕਵਰ ਆਪਾਂ ਕਰ ਲਿਆ ਵਾ, ਬਿਲਕੁਲ ਰੈਡੀ ਸ਼ੈਡੀ ਹੋ ਗਏ ਦੇਖੋ ਜੀ।
ਹਾਂਜੀ,
ਤੇ ਚਲੋ ਆਹ ਦੇਖੋ ਜੀ ਧੁੱਪ ਦੇਖੋ ਪਹਿਲਾਂ ਤਾਂ ਕੀ ਮਾਹੌਲ ਆ। ਤੇ ਚਲੋ ਹੁਣ ਚੱਲਦੇ ਸਿੱਧਾ ਆਪਾਂ।
ਤੇ ਲਓ ਜੀ ਪੁੱਜ ਗਏ ਪਿੰਡ ਸੂਸਾ ਤੇ ਥਾਂ ਥਾਂ ਬੋਰਡ ਲੱਗੇ ਹੋਏ ਸਨ ਤੇ ਬਸ ਰਹਿ ਗਿਆ ਇੱਥੋਂ ਦੋ ਸੌ ਮੀਟਰ ਤੇ ਬਾਕੀ ਚੱਲ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਚਲੋ ਜੀ, ਬਸ ਆਪਾਂ ਬਿਲਕੁਲ ਲਾਗੇ ਪਹੁੰਚ ਚੱਲੇ। ਸਾਹਮਣੇ ਸਾਨੂੰ ਝੂਲੇ ਦਿਖ ਚੁੱਕੇ ਆ ਜੀ। ਤੇ ਦੇਖੋ ਤਿੰਨ ਝੂਲੇ ਰੈਡੀ ਹੋ ਚੁੱਕੇ ਆ, ਮਤਲਬ ਰੈਡੀ ਮਤਲਬ ਤਿਆਰ ਕਰ ਰਹੇ ਆ। ਤੇ ਬਾਕੀ ਚਲੋ ਚੱਲਦੇ ਆ ਗੁਰੂ ਘਰ ਵਾਲੀ ਸਾਈਡ। ਦੇਖੋ ਸਾਹਮਣੇ ਗੁਰੂ ਦਰਬਾਰ ਦਿਖਣ ਲੱਗ ਪਿਆ ਵਾ। ਤੇ ਚਲੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਚੱਲਦੇ ਆ। ਤੇ ਅੱਜ ਧੁੱਪ ਵੀ ਬਹੁਤ ਜ਼ਿਆਦਾ ਵਾ, ਤੇ ਇਸ ਕਰਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ, ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਸਾਰੇ ਮੇਲਾ ਦਿਖਾਵਾਂਗੇ।
ਬਾਕੀ ਇੱਧਰਲੇ ਪਾਸੇ ਸ਼ਾਪਸ ਲੱਗੀਆਂ ਆ, ਪਾਰਕਿੰਗ ਦੀ ਜਗ੍ਹਾ ਆ ਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ।
ਚਲੋ ਜੀ ਸੰਗਤ ਜੀ, ਇੱਕ ਤੁਹਾਨੂੰ ਹੋਰ ਮੇਲੇ ਦਾ ਬੋਰਡ ਦਿਖਾ ਦਿੱਤਾ ਵਾ, ਤੁਹਾਨੂੰ ਲੱਗ ਹੀ ਗਿਆ ਉਹਨਾਂ ਦੀ ਪੜ੍ਹ ਹੀ ਲਿਆ ਕਿਹੜੇ ਮੇਲੇ ਦੀ ਬੋਰਡ ਦਿਖਾਉਂਦੇ ਪਏ ਆ, ਉਹ ਵੀ ਤੁਹਾਨੂੰ ਮੇਲਾ ਦਿਖਾਉਣਾ ਆਪਾਂ।
ਤੇ ਇਹ ਸਾਲਾਨਾ ਜੋੜ ਮੇਲਾ ਪਿੰਡ ਸੂਸਾ ਤੇ ਉਹ ਭੇਖੋਵਾਲ ਸਾਹਿਬ ਦਾ ਮੇਲਾ ਚਾਰ ਜੇਠ ਨੂੰ ਹੁੰਦਾ, ਸਤਾਰਾਂ ਤਰੀਕ ਨੂੰ।
ਤੇ ਇਸ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਚੱਲਦੇ ਆਪਾਂ ਗੁਰਦੁਆਰੇ ਵਾਲੀ ਸਾਈਡ।
ਤੇ ਤਿਆਰੀਆਂ ਹੋ ਗਈਆਂ ਮੇਲੇ ਦੀਆਂ, ਡੈਕੋਰੇਸ਼ਨ ਵੀ ਹੋ ਗਈ ਆ।
ਲੋ ਜੀ ਗੁਰਦੁਆਰਾ ਸਾਹਿਬ ਚ ਆਪਾਂ ਐਂਟਰੀ ਕਰ ਲਈ ਆ ਹੁਣ।
ਲਓ ਜੀ, ਤੇ ਡੈਕੋਰੇਸ਼ਨ ਹੋ ਗਈ ਆ ਪੂਰੀ ਡਨ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਤੋਂ ਮੇਲਾ ਵੀ ਸਟਾਰਟ ਆ ਤੇ ਬਹੁਤ ਭਾਰੀ ਮੇਲਾ ਲੱਗਦਾ। ਬਾਕੀ ਚੱਲੀਏ, ਪਹਿਲਾਂ ਦਰਸ਼ਨ ਦੀਦਾਰੇ ਕਰੀਏ।
ਪੈਰ ਪੈਰ ਸੜ ਗਏ, ਤੱਤੇ ਪੂਰੀ ਹੋਈ,
ਪੱਥਰ ਆ ਨਾ ਤਾਂ ਕਰਕੇ।
ਪੂਰਾ ਤਪਿਆ ਹੋਇਆ, ਗਰਮੀ ਬਹੁਤ, ਸੇਕ ਬਹੁਤ ਨਾ।
ਤੇ ਸਭ ਤੋਂ ਪਹਿਲਾਂ ਮੰਜੀ ਸਾਹਿਬ ਚੱਲੀਏ, ਮੱਥਾ ਟੇਕੀਏ।
ਚਲੋ ਜੀ ਸੰਗਤ ਜੀ, ਕਰੋ ਮੰਜੀ ਸਾਹਿਬ ਜੀ ਦੇ ਦਰਸ਼ਨ। ਵਾਹਿਗੁਰੂ ਕਿਰਪਾ ਕਰੇ, ਕਰੋ ਦਰਸ਼ਨ ਸੰਗਤੋ।
ਤੇ ਕਾਫੀ ਸੰਗਤਾਂ ਆਉਂਦੀਆਂ ਵਾ, ਸਾਡੇ ਕਾਫੀ ਸੰਗਤਾਂ ਆਈਆਂ ਹੋਈਆਂ ਵਾ।
ਲੋ ਜੀ ਸੰਗਤ ਜੀ, ਗੁਰਦੁਆਰਾ ਸਾਹਿਬ ਇੰਨਾ ਸੋਹਣਾ ਲੱਗਦਾ ਪਿਆ, ਦੇਖੋ ਕਿੰਨਾ ਸੋਹਣਾ ਸਜਾਇਆ ਗਿਆ ਆ ਉਹ, ਤੇ ਕਿੰਨੀ ਸੋਹਣੀ ਉਹ ਛਤਰੀਆਂ ਕਿੰਨੀ ਕਿੰਨੀ ਸੋਹਣੀਆਂ ਲੱਗਦੀਆਂ ਨਾ।
ਸਜਾਇਆ, ਕਿੰਨਾ ਸੋਹਣਾ ਲੱਗਦਾ ਦੇਖੋ।
ਤੇ ਦੇਖੋ ਕਿੰਨਾ ਸੋਹਣਾ ਗੁਲਾਬ ਦੇ ਫੁੱਲਾਂ ਨਾਲ, ਗੇਂਦੇ ਦੇ ਫੁੱਲਾਂ ਨਾਲ ਸਜਾਇਆ ਹੋਇਆ ਵਾ ਗੁਰਦੁਆਰਾ ਸਾਹਿਬ। ਤੇ ਚਲੋ ਹੁਣ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨਾ ਸੋਹਣਾ ਸਜਿਆ ਹੋਇਆ ਗੁਰਦੁਆਰਾ ਸਾਹਿਬ ਆ। ਤੇ ਦੇਖੋ ਵਾਹ ਜੀ ਵਾਹ, ਵਾਹਿਗੁਰੂ ਕਿਰਪਾ ਕਰਿਓ। ਤੇ ਮੈਂ ਜਲਦੀ ਤੁਰਿਆ ਸੀ ਕਿਉਂਕਿ ਪੈਰ ਸੜਦੇ ਪਏ ਸੀ, ਧੁੱਪਾਂ ਬਹੁਤ ਜ਼ਿਆਦਾ, ਥੱਲੇ ਨਾ ਫਰਸ਼ ਤਪਿਆ ਹੋਇਆ ਸੀ। ਤੇ ਬਾਕੀ ਤੁਹਾਨੂੰ ਡੈਕੋਰੇਸ਼ਨ ਦਿਖਾਉਣਾ, ਦੇਖੋ ਆਹ ਦੇਖੋ ਕਿੰਨੀ ਜ਼ਬਰਦਸਤ ਡੈਕੋਰੇਸ਼ਨ ਆ, ਕਿੰਨਾ ਸੋਹਣਾ ਲੱਗਦਾ ਪਿਆ ਗੁਰੂ ਦਰਬਾਰ। ਚਲੋ ਜੀ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ baba jawahar dass ji ਦੇ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਬਾਬਾ ਜੀ ਦੇ ਕਰੋ ਦਰਸ਼ਨ। ਤੇ ਸਾਧ ਸੰਗਤ ਜੀ, ਕਾਫੀ ਸੰਗਤਾਂ ਆ ਰਹੀਆਂ ਵਾ, ਜਿਵੇਂ ਜਿਵੇਂ ਦਿਨ ਬੀਤ ਰਿਹਾ ਸੰਗਤਾਂ ਕਾਫੀ ਵੱਧ ਚੜ੍ਹ ਕੇ ਆ ਰਹੀਆਂ ਵਾ। ਤੇ ਚਲੋ ਜੀ, ਹੁਣ ਆਪਾਂ ਵੀ ਬਾਬਾ ਜੀ ਦੇ ਦਰਸ਼ਨ ਕਰ ਲਈਏ ਤੇ ਆਪਾਂ ਵੀ ਮੱਥਾ ਟੇਕ ਲਈਏ। ਤੁਸੀਂ ਵੀ ਸਾਡੇ ਨਾਲ ਬਾਬਾ ਜੀ ਦੇ ਦਰਸ਼ਨ ਕਰ ਲਓ। ਵਾਹਿਗੁਰੂ ਕਿਰਪਾ ਕਰਿਓ, ਵਾਹਿਗੁਰੂ ਵਾਹਿਗੁਰੂ।
ਕਰੋ ਦਰਸ਼ਨ ਸੰਗਤਾਂ।
ਤੇ ਇਹ ਨਿਸ਼ਾਨ ਸਾਹਿਬ ਆ ਜਿਹੜਾ ਕਿ ਚੜ੍ਹਦਾ ਹੈ ਚੌਦਾਂ ਤਰੀਕ ਨੂੰ।
ਚਲੋ ਜੀ, ਮੈਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਲਿਆ, ਹੁਣ ਐ ਨਹੀਂ ਜਾ ਰਿਹਾ ਮੱਥਾ ਟੇਕਣ। ਤੇ ਕਰੋ ਸੰਗਤੋਂ ਦਰਸ਼ਨ। ਵਾਹਿਗੁਰੂ ਵਾਹਿਗੁਰੂ। ਤੇ ਲੋ ਜੀ ਸੰਗਤਾਂ, ਇਕੱਠ ਦੇਖੋ, ਭਾਰੀ ਇਕੱਠ, ਬਹੁਤ ਜ਼ਿਆਦਾ ਇਕੱਠ ਹੁੰਦਾ ਵਾ। ਤੇ ਤੇਰਾਂ ਬਾਰਾਂ ਤੇਰਾਂ ਚੌਦਾਂ ਨੂੰ। ਤੇ ਲੋ ਜੀ ਭਾਈ ਦੀ ਖੂਹੀ, ਤੇ ਕਰੋ ਦਰਸ਼ਨ ਸੰਗਤੋਂ।
ਕਵਰ ਆ ਨਾ।
ਹੂੰ, ਕਵਰ ਕੀਤਾ ਹੋਇਆ ਹੈ। ਜੈ ਹੋ।
ਚਲੋ ਜੀ ਸੰਗਤ ਜੀ, ਕਰੋ ਦਰਸ਼ਨ। ਵਾਹਿਗੁਰੂ ਕਿਰਪਾ ਕਰਿਓ, ਵਾਹਿਗੁਰੂ। ਕਰੋ ਦਰਸ਼ਨ ਸੰਗਤੋਂ। ਤੇ ਕਾਫੀ ਜ਼ਿਆਦਾ ਲੂਣ ਵਗੈਰਾ ਚੜਾਏ ਹੋਏ ਇੱਥੇ, ਕੋਈ ਸੁੱਖ ਦਾ ਹੋਣਾ, ਜਿਵੇਂ ਜਿਵੇਂ ਪੀਰਾਂ ਦੀ ਚਾਦਰ ਆ, ਪੀਰਾਂ ਦਾ ਦਰਬਾਰ ਬਣਾਇਆ ਹੋਇਆ ਵਾ। ਤੇ ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜੈ ਪੀਰਾਂ ਦੀ। ਤੇ ਕਾਫੀ ਸੰਗਤਾਂ ਇੱਥੇ ਦੇਖੋ, ਚਿਰਾਗ ਵੀ ਜਗਦਾ ਵਾ। ਤੇ ਲੋ ਸੰਗਤ ਜੀ, ਕਰੋ ਦਰਸ਼ਨ। ਤੇ ਚਲੋ ਹੁਣ ਆਪਾਂ ਚੱਲਦੇ ਗੁਰਦੁਆਰਾ ਵਾਲੀ ਸਾਈਡ ਤੋਂ।
ਜੈ ਬਾਬਾ।
ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗਦਾ ਪਿਆ।
ਤੇ ਮਹਾਰਾਜ ਜੀ ਦਾ ਪਰਿਵਾਰ ਬੜਾ ਪੁੰਨਸ਼ਾਲੀ ਹੈ। ਸਾਰਾ ਪਰਿਵਾਰ, ਸਾਰੇ ਸੰਗਤ ਵਿੱਚ ਸਾਰੀਆਂ ਥਾਵਾਂ ਉੱਤੇ ਗੁਰੂ ਖਾਲਸਾ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਜੈ ਜੈਕਾਰ ਹੋਵੇਗੀ। ਮਹਾਰਾਜ ਜੀ ਦੇ ਵਿੱਚ ਗੁਰੂ ਖਾਲਸਾ ਜੀ ਮਨ ਵਿੱਚ ਬੜਾ ਪੁੰਨ ਹੈ। ਮਹਾਰਾਜ ਕਹਿੰਦੇ ਦੂਜਾ
ਚਲੋ ਜੀ ਸੰਗਤ ਜੀ, ਹੁਣ ਚੱਲਦੇ ਆ। ਸਭ ਤੋਂ ਪਹਿਲਾਂ ਹੁਣ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ। ਤੇ ਤੁਸੀਂ ਵੀ ਸਾਡੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਿਓ। ਆਓ ਚੱਲੀਏ, ਕਰੇ ਦਰਸ਼ਨ ਦੀਦਾਰੇ। ਤੇ ਕਾਫੀ ਸੰਗਤਾਂ ਆ ਰਹੀਆਂ ਜੀ, ਦੇਖੋ ਜੀ। ਤੇ ਸਾਨੂੰ ਸੰਗਤਾਂ ਨਾਲ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਚਲੋ ਹੁਣ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰੀਏ, ਨਤਮਸਤਕ ਹੋਈਏ ਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਸਾਰਿਆਂ ਲਈ।
ਕੀ ਮਿਲੇਗਾ?
ਵਾਹਿਗੁਰੂ ਕਿਰਪਾ ਕਰਿਓ ਸਾਰੀ ਸੰਗਤ ਦੇ ਉੱਤੇ, ਵਾਹਿਗੁਰੂ ਕਿਰਪਾ ਕਰਿਓ।
ਮਹਾਰਾਜ ਜੀ ਨੂੰ ਬੇਨਤੀ ਕਰਕੇ ਕਹਿੰਦਾ, ਮਹਾਰਾਜ ਨਾ ਮੈਂ ਤੁਹਾਡੇ ਕੋਲ ਪੈਸੇ ਮੰਗਾ, ਨਾ ਮੈਂ ਤੁਹਾਡੇ ਕੋਲ ਮੰਗਾ, ਪਰ ਮਹਾਰਾਜ ਮੈਨੂੰ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੁੜ ਕਰਕੇ ਰੱਖ ਲੈਣਾ ਕਰੋ, ਮੈਨੂੰ ਸੇਵਾ ਸਿਮਰਨ ਦੀਆਂ ਦਾਤਾਂ ਦੇ ਦੇਣਾ।
ਕਰੋ ਦਰਸ਼ਨ ਸੰਗਤੋ।
ਵੀ ਵੀਰਵਾਰ ਵਾਲੇ ਦਿਨ ਆਪਾਂ ਇੱਥੇ ਜਾਣਾ, ਆਪਾਂ ਫਲਾਣੇ ਥਾਂ ਤੇ ਜਾਣਾ, ਤੇ ਗੁਰੂ ਖਾਲਸਾ ਜੀ ਸਾਨੂੰ ਵੀਰਵਾਰ ਵਾਲੇ ਦਿਨ ਹੀ ਲੈ ਕੇ ਬਹਿ ਜਾਣਾ ਭਾਈ। ਅੱਜ ਐਤਵਾਰ ਵਾਲੇ ਦਿਨ ਆਪਾਂ ਸਤਿਗੁਰਾਂ ਨਾਲ ਹਜ਼ੂਰੀ ਜੁੜ ਕਰਕੇ ਬੈਠੇ, ਆਪਾਂ ਬਾਣੀ ਵੀ ਪੜ੍ਹ ਰਹੇ ਹਾਂ ਭਾਈ। ਤੇ ਕੋਈ ਮੰਗਲਵਾਰ ਵਾਲੇ ਦਿਨ ਕਦੇ ਕਿਸੇ ਪਾਸੇ ਤੁਰਿਆ ਫਿਰਦਾ, ਕੋਈ ਕਿਸੇ ਪਾਸੇ ਤੁਰਿਆ ਫਿਰਦਾ, ਗੁੱਸਾ ਨਾ ਕਰੀਏ ਭਾਈ। ਤੇ ਜਿਹਨੂੰ ਗੁਰੂ ਖਾਲਸਾ ਜੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਤੇ ਯਕੀਨ ਨਹੀਂ ਹੈ, ਤੇ ਗੁਰੂ ਖਾਲਸਾ ਜਿੱਥੇ ਮਰਜ਼ੀ ਤੁਰੇ ਫਿਰੋ, ਕਿਸੇ ਨੇ ਨਾ ਤੇ ਝੋਲੀਆਂ ਭਰਨੀਆਂ ਨੇ, ਨਾ ਗੁਰੂ ਖਾਲਸਾ ਜੀ ਕਿਸੇ ਨੇ ਤੁਹਾਡੇ ਤੇ ਯਕੀਨ ਕਰਨਾ। ਮਾਰ ਕਹਿੰਦੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਮਾਰ ਕਹਿੰਦੇ ਜਿਹੜਾ ਦੂਜੇ ਵੱਡੇ ਖਸਮ ਨੂੰ ਛੱਡ ਕਰਕੇ ਥਾਂ ਥਾਂ ਤੇ ਖੇਖਾਂ ਤੇ ਫਿਰਦੇ ਨੇ ਭਾਈ, ਮਾਰ ਕਹਿੰਦੇ ਸਾਡਾ ਸਿੱਖ ਨਹੀਂ ਹੈ ਭਾਈ। ਸੇ ਗੁਰੂ ਖਾਲਸਾ ਜੀ ਪ੍ਰੇਮ ਕਰਕੇ ਸ਼ਰਧਾ ਰੱਖ ਕੇ ਇਸੇ ਗੁਰਬਾਣੀ ਵਿੱਚ ਬਹੁਤ ਕੁਝ ਪ੍ਰਾਪਤ ਹੁੰਦਾ ਭਾਈ।
ਚਲੋ ਇਹ ਸੰਗਤ ਦੇਖੋ ਜੀ, ਕਰੋ ਦਰਸ਼ਨ ਵਾਹਿਗੁਰੂ ਜੀ। ਦੇਖੋ ਸੰਗਤਾਂ ਦਾ ਇਕੱਠ ਵੱਧ ਰਿਹਾ ਵਾ ਤੇ ਬਾਰਾਂ, ਤੇਰਾਂ, ਚੌਦਾਂ ਨੂੰ ਕਾਫੀ ਸੰਗਤਾਂ ਇਕੱਠ ਹੋ ਜਾਣਾ। ਪਹਿਲਾਂ ਇੱਕ ਅੱਧਾ ਝੂਲੇ ਹੀ ਲੱਗੇ, ਹੁਣ ਲੱਗ ਗਏ ਦੋ ਤਿੰਨ। ਤੇ ਇੱਧਰ ਸਾਈਡ ਵੀ ਸਾਰਾ ਲੱਗਣ ਲੱਗ ਪਿਆ ਝੂਲੇ। ਤੇ ਲੋ ਜੀ, ਅੱਜ ਸ਼ਾਮ ਤੋਂ ਹੀ ਰਸ਼ ਕਾਫੀ ਪੈਣਾ ਆ, ਦੇਖ ਲਿਓ। ਤੇ ਤਿੰਨ ਚਾਰ ਦਿਨ ਮੇਲਾ ਚੱਲਣਾ ਇਹ।
ਰਾਤ ਰਾਤ ਨੂੰ ਤਾਂ ਨਹੀਂ ਹੈਗਾ, ਦਿਨ ਦਿਨ ਦਾ ਹੀ ਆ।
ਹੂੰ, ਰਾਤ ਦਾ ਤਾਂ ਹੈ, ਦਿਨ ਦਿਨ ਦਾ ਤਾਂ ਹੈਗਾ ਹੀ ਹੈ। ਤੇ ਤਿੰਨ ਦਿਨ ਮੇਲਾ ਜੀ, ਉਹ ਭਾਰੀ ਮੇਲਾ ਲੱਗਣਾ, ਸਾਰਾ ਭਰ ਜਾਂਦਾ ਜੀ ਸਾਰੀ ਜਗ੍ਹਾ।
ਅੱਗੇ ਰਾਤ ਨੂੰ ਵੀ ਹੁੰਦਾ ਹੈ, ਬਟ ਅੱਜ ਇਸ ਵਾਰੀ ਨਹੀਂ ਹੋਊਗਾ।
ਹਾਂ, ਬਾਕੀ ਦੇਖੋ ਹਜੇ ਤਾਂ ਇਹੀ ਗਾਈਡਲਾਈਨਸ ਆ ਕਿ ਦਿਨੇ ਦਿਨੇ ਹੋਊਗਾ। ਉੱਧਰ ਤੁਹਾਨੂੰ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ। ਤਾਂ ਚਲੋ ਚਲੀਏ ਆਪਾਂ ਤੇ ਸੈ ਲੰਗਰ ਹਾਲ ਆ। ਤੇ ਬਾਕੀ ਆਹ ਦੇਖੋ ਡੇਟ ਬਾਰਾਂ, ਤੇਰਾਂ, ਚੌਦਾਂ ਮਈ। ਤੇ ਲੋ ਜੀ, ਕਰੋ ਦਰਸ਼ਨ ਸੰਗਤੋਂ, ਵਾਹਿਗੁਰੂ ਕਿਰਪਾ ਕਰਿਓ ਜੀ। ਤੇ ਕਰੋ ਸਰੋਵਰ ਦੇ ਦਰਸ਼ਨ। ਸਰੋਵਰ ਚ ਮੱਛੀਆਂ ਦੇਖੋ ਜੀ ਕਿੰਨੀ ਪਿਆਰੀ ਪਿਆਰੀ ਗੋਲਡਨ ਗੋਲਡਨ ਕਲਰ ਦੀਆਂ, ਉਹਦੇ ਔਰੇਂਜ ਕਲਰ ਦੀਆਂ ਨਾ।
ਔਰੇਂਜ
ਆਹ ਦੇਖੋ, ਦੇਖੋ ਸੰਗਤੋਂ, ਵਾਹਿਗੁਰੂ। ਪੰਚ ਨਾ ਕਰ ਲਈ ਯਾਰੇ। ਜੈ ਹੋ। ਦੇਖੋ ਕਿੰਨੀ ਸੋਹਣੀਆਂ ਲੱਗਦੀਆਂ ਪਈਆਂ ਕਿ ਨਹੀਂ? ਐ ਨੀ ਆ ਕਿਤੇ ਇਕੱਠੀਆਂ ਹੋ ਗਈਆਂ ਨੀ, ਬਰਾਊਨ ਬਰਾਊਨ ਕਲਰ ਦੀਆਂ, ਵਿੱਚ ਆ ਔਰੇਂਜ ਕਲਰ ਦੀ ਇੱਕ। ਤੇ ਸੰਗਤਾਂ ਬੱਚੇ ਨਹਾ ਰਹੇ ਆ ਤੇ ਸਾਹਮਣੇ ਗੁਰਦੁਆਰਾ ਸਾਹਿਬ। ਸੰਗਤੇ ਹੁਣ ਆਪਾਂ ਚੱਲੇ ਆ ਲੰਗਰ ਖਾਣ, ਤੇ ਐ ਨਹੀਂ ਕਿ ਚਲੋ ਲੰਗਰ ਪ੍ਰਸ਼ਾਦਾ ਛਕ ਲਈਏ ਤੇ ਦਰਸ਼ਨ ਤੁਹਾਨੂੰ ਕਰਾਤੇ, ਇਸ ਕਰਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਠੀਕ ਆ ਜੀ। ਤਾਂ ਹੁਣ ਪਹਿਲਾਂ ਲੰਗਰ ਪ੍ਰਸ਼ਾਦਾ ਛਕ ਲਈਏ ਤੇ ਬਾਕੀ ਤੁਹਾਨੂੰ ਬਾਹਰ ਹੀ ਸਾਈਡ ਝੂਲੇ ਵੀ ਦਿਖਾਉਂਦੇ ਆ, ਇਸ ਕਰਕੇ ਵੀਡੀਓ ਨਾਲ ਹਜੇ ਬਣੇ ਰਹੋ।
ਸੂਸਾ ਦਾ ਮੇਲਾ ਤੁਹਾਨੂੰ ਪੂਰਾ ਦਿਖਾਵਾਂ।
ਤੇ ਚਲੋ ਜੀ ਆ ਜਾਓ, ਪਹਿਲਾਂ ਲੰਗਰ ਛਕ ਲਈਏ। ਪ੍ਰਸ਼ਾਦ ਮਿਲ ਗਿਆ, ਲੱਸੀ ਮਿਲ ਗਈ ਆ ਤੇ ਲੱਸੀ ਦਾ ਲੰਗਰ ਵੀ ਲੱਗਾ ਹੋਇਆ ਨਾਲ ਦੀ ਨਾਲ। ਲੰਗਰ ਛਕ ਕੇ ਹੀ ਲਾਲ ਲੱਸੀ ਮਿਲ ਗਈ ਸਾਨੂੰ। ਤੇ ਚਲੋ ਚਲੀਏ, ਆ ਜਾਓ, ਠੰਡੀ ਠੰਡੀ ਲੱਸੀ ਪੀਓ ਸੰਗਤੋ। ਇਹਦੇ ਓਲੇ ਮੈਟ ਹੈ ਨਹੀਂ ਸੀ, ਇੰਨਾ ਤੱਤਾ ਨਾ ਥੱਲੇ, ਤਾਂ ਮੈਂ ਮੈਟ ਵਿਛਾਤਾ ਵਾ ਤੇ ਬਿਲਕੁਲ।
ਸੌ ਡਿਗਰੀ ਟੈਂਪਰੇਚਰ ਤੇ ਉਬਲਣ ਦੇ ਆ ਪੂਰਾ।
ਤੇ ਉਧਰ ਵੀ ਤੁਹਾਨੂੰ ਦਿਖਾਉਣਾ, ਦੇਖੋ ਉਧਰ ਵੀ ਝੂਲੇ ਲੱਗ ਰਹੇ ਆ, ਛੋਟੇ ਝੂਲੇ ਹੈ ਨਾ, ਤੁਹਾਨੂੰ ਦਿਖਾਉਂਦੇ ਆ ਬਾਹਰ ਜਾ ਕੇ। ਚਲੋ ਜੀ, I hope ਤੁਸੀਂ ਸਾਰਿਆਂ ਨੇ ਖੁੱਲੇ ਦਰਸ਼ਨ ਕੀਤੇ ਹੋਏ ਕਿ ਨਹੀਂ ਐ ਨੀ? ਚਲੋ ਜੀ, ਵਾਹਿਗੁਰੂ ਜੀ ਕਿਰਪਾ ਕਰਿਓ ਜੀ, ਕਰੋ ਦਰਸ਼ਨ ਸੰਗਤਾਂ ਦੇ। ਦੇਖੋ ਸੰਗਤਾਂ ਆ ਰਹੀਆਂ ਜੀ ਬਾਹਰ ਚੜ ਕੇ। ਤੇ ਚਲੋ ਹੁਣ ਚੱਲਦੇ, ਤੁਹਾਨੂੰ ਬਾਹਰਲਾ ਮਾਹੌਲ ਦਿਖਾਉਂਦੇ ਆ। ਬਾਪੂ ਜੀ ਦਾ ਖੂਹ ਦੇਖੋ ਸੰਗਤੋਂ, ਐ ਬਣਾਇਆ ਨਾ ਤੇ ਪੁਰਾਣੇ ਸਮੇਂ ਜਿੱਦਾਂ ਘੁਮਾਉਂਦੇ ਘੁਮਾਉਂਦੇ ਸੀ ਨਾ ਚੱਕਰ ਜਿਹੇ ਵਾਲਾ,
ਜਿੱਥੇ ਉਹ ਘੁਮਾਉਂਦੇ ਆ ਫਿਰ ਇਹ ਵੀ ਘੁੰਮਦੀ ਏਦਾਂ ਨਾਲ ਨਾਲ।
ਹਾਂ ਸਰਕਲ ਨਾਲ ਨਾਲ ਘੁੰਮਦਾ ਕਿ ਨਹੀਂ। ਦੇਖੋ ਕਿੰਨਾ ਸੋਹਣਾ, ਜਿੱਦਾਂ ਤੇ ਘੁੰਮਣਾ ਐ ਨੀ। ਘੁਮਾਵਾਂ ਮੈਂ,
ਹੈ ਜਾਓ।
ਘੁਮਾ ਕੇ ਆਵਾਂ।
ਹਾਂ।
ਸਾਡੇ ਬੱਚਿਆਂ ਵਾਸਤੇ ਝੂਲੇ ਲੱਗਦੇ ਪਏ ਆ ਛੋਟੇ ਛੋਟੇ। ਤੇ ਲੋ ਜੀ, ਦੇਖੋ ਜੀ, ਝੂਲੇ ਲੱਗ ਲੱਗ ਪਏ ਆ ਜੀ। ਤੇ ਉਹ ਦੇਖੋ, ਤਿਆਰ ਕਰ ਰਹੇ ਆ ਝੂਲੇ ਉਹ। ਤਾਂ ਥੋੜਾ ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ, ਛੋਟੇ ਛੋਟੇ ਬੱਚਿਆਂ ਵਾਸਤੇ। ਹਾਂ, ਤਿਆਰੀਆਂ ਚੱਲ ਰਹੀਆਂ, ਝੂਲੇ ਸਟਾਰਟ ਹੋ ਜਾਣੇ ਆ। ਤੇ ਇੱਧਰ ਵੀ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਵਾ ਤੇ ਕਾਫੀ ਲੱਗ ਵੀ ਰਹੀਆਂ ਵਾ। ਦੇਖੋ ਜੀ ਸੰਗਤੋ, ਕਰੋ ਦਰਸ਼ਨ। ਬਾਕੀ ਮੇਲੇ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆਪਾਂ। ਚਲੋ ਜੀ, ਕਰੋ ਦਰਸ਼ਨ ਜੀ। ਤੇ ਕਾਫੀ ਦੁਕਾਨਾਂ ਲੱਗੀਆਂ, ਕਾਫੀ ਗੱਡੀਆਂ ਆ ਰਹੀਆਂ, ਮੱਥਾ ਟੇਕ ਕੇ ਜਾ ਵੀ ਰਹੇ ਆ। ਤੇ ਉਹ ਦੇਖੋ ਜੀ, ਕੱਲ ਤੋਂ ਮੇਲਾ ਭਰ ਜਾਣਾ ਕਿ ਨਹੀਂ? ਕੱਲ ਤੋਂ ਮੇਲਾ ਭਰ ਜਾਣਾ।
ਤੇ ਲਓ ਜੀ, ਤੇ ਫਾਈਨਲੀ ਪੁੱਛਿਆ ਅਸੀਂ ਤਾਂ ਪਤਾ ਲੱਗਾ ਕਿ ਮੇਲਾ ਕੱਲ ਤੋਂ ਸਟਾਰਟ ਆ ਤੇ
ਝੂਲੇ ਵੀ ਹੁਣ ਸਟਾਰਟ ਹੋ ਜਾਣੇ ਆ।
ਹਮ ਕਿਉਂਕਿ ਅਗਰ ਮੇਲਾ ਜੇ ਨਹੀਂ ਹੋਣਾ ਸੀ ਤਾਂ ਪਹਿਲੇ ਅਨਾਉਂਸਮੈਂਟ ਹੋ ਜਾਣੀ ਸੀਗੀ।
ਹਾਂ,
ਤੇ ਅੱਜ ਪੁੱਛਿਆ ਵੀ ਆ ਜਿੱਦਾਂ, ਤੇ ਕਹਿੰਦੇ ਮ- ਲਗਾਤਾਰ ਜਿੱਦਾਂ ਮੇਲਾ ਹਰ ਵਾਰ ਲੱਗਦਾ ਆ ਉਦਾਂ ਹੀ ਲੱਗੂਗਾ।
ਕਿਉਂਕਿ ਉਹ ਦੇਖੋ ਟੈਂਪੂ ਆਇਆ, ਉਹ ਦੇਖੋ ਆਪਣੇ ਉਹ ਲੈ ਕੇ ਆਏ ਹੋਏ ਆ ਜਿਹੜੇ ਹੁੰਦੇ ਚੌਪਸ ਵੀ ਹੋ ਗਿਆ ਤੇ ਆਪਣੇ ਉਹਨੂੰ ਕੀ ਕਹਿੰਦੇ ਹੁੰਦੇ ਆ ਝੂਲੇ।
ਸ਼ਾਪਸ ਦਾ ਸਮਾਨ ਹੁੰਦਾ ਨਾ ਜਿੱਦਾਂ,
ਉਹ ਦੇਖੋ ਟੈਂਪੋ ਟਰੈਕਟਰ ਵੀ ਆਇਆ ਹੋਇਆ ਵਾ।
ਹਾਂ, ਸਾਰੇ ਇਹੋ ਜਿਹੇ ਲੱਗਣੇ ਆ ਮਤਲਬ ਅੱਜ ਸ਼ਾਮ, ਕਿਉਂਕਿ ਧੁੱਪ ਬਹੁਤ ਜ਼ਿਆਦਾ ਆ ਸੇਕ ਦੇ ਨਾਲ, ਕਿਉਂਕਿ ਉਹ ਜਿਹੜਾ ਲੋਹਾ ਨਾ ਉਹ ਹੋਰ ਜ਼ਿਆਦਾ ਗਰਮ ਹੋ ਕੇ ਨਾ ਉਹ ਟੱਚ ਨਹੀਂ ਹੁੰਦਾ, ਤਾਂ ਕਰਕੇ ਫਿਰ ਅੱਜ ਥੋੜੀ ਸ਼ਾਂਤੀ ਹੈ।
ਹਾਂ, ਲੱਗ ਜਾਣੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮ ਆ।
ਜਿੰਨਾ ਕੁ ਸਵੇਰੇ ਸੈਟਿੰਗ ਹੋਈ ਉਹਨਾਂ ਨੇ ਕਰ ਲਈ ਹੈ ਤੇ ਬਾਕੀ ਸ਼ਾਮ ਤੱਕ ਐਨ ਪੂਰਾ ਮੇਲਾ ਹੋ ਜਾਣਾ ਮੁਕੰਮਲ।
ਸਹੀ ਗੱਲ।
ਤੇ ਬਾਕੀ ਤੁਹਾਨੂੰ ਪੂਰਾ ਮੇਲਾ ਦਿਖਾਵਾਂਗੇ ਕਿੱਦਾਂ ਸਾਰਾ A to Z। ਤੇ ਸਾਰੇ ਲਾਗੇ ਲਾਗੇ ਦੇ ਜਿੰਨੇ ਵੀ ਖੇਤ ਆ ਨਾ, ਤੇ ਤਾਰਾਂ ਬਗਲੀਆਂ ਹੋਈਆਂ ਆ, ਤੇ ਜਿੱਥੇ ਜਿੱਥੇ ਫਸਲ ਕੱਟ ਹੋ ਗਈ ਆ, ਕਣਕ ਕੱਟ ਗਈ ਆ, ਸਾਰੀ ਪਿੱਛੇ ਤੱਕ ਪਾਰਕਿੰਗ ਹੋਣੀ ਆ ਕੱਲ।
ਆਹ ਦੇਖੋ, ਇੱਥੇ ਵੀ ਨਾ ਪਾਰਕਿੰਗ ਦਾ ਬਣਾਇਆ ਹੋਇਆ ਕੋਈ ਮੰਦਿਰ ਦੇ ਲਾਗੇ।
ਹਾਂ, ਤੇ ਸਾਰੀ ਹਮ ਇਹ ਲੰਗਰ ਲੱਗਣੇ ਇੱਥੇ ਆ, ਲੰਗਰ ਫਾਂਬੀਆਂ ਆ, ਲੰਗਰ ਸੰਦਰਾ ਸੋਡੀਆਂ ਆ, ਫਰੂਟੀਆਂ ਦਾ ਲੰਗਰ ਇੱਥੇ ਆ ਕੇ ਆ ਲੰਗਰ ਮਰਨਾਈ ਮਰਨਾਈਆਂ ਵਾਲੇ।
ਆਹ ਦੇਖੋ, ਹਾਂ, ਸੰਦਰਾ ਸੋਢੀਆਂ, ਹਾਂ, ਮਰਨਾਈਆਂ ਵਾਲੇ ਹੋਣੇ ਨੇ ਉਹਨਾਂ ਲੰਗਰ ਲਾਉਣਾ।
ਹਾਂ, ਤੇ ਉਹਨਾਂ ਨੇ ਜਿੱਦਾਂ ਆਪਣਾ ਆਪਣੇ ਖੇਤ ਦੇ ਹਿਸਾਬ ਨਾਲ ਡਿਵਾਈਡ ਕਰ ਲਿਆ ਪਹਿਲਾਂ ਹੀ। ਤੇ ਕੱਲ ਨੂੰ ਲੱਗੂਗਾ ਇੱਥੇ ਸਾਰੇ ਲੰਗਰ। ਅੱਜ ਹੈਗਾ ਪੂਰਾ ਖਾਲੀ ਤੇ ਕੱਲ ਨੂੰ ਇੱਥੇ ਪੂਰੀਆਂ ਰੌਣਕਾਂ ਹੀ ਰੌਣਕਾਂ ਹੋਣੀਆਂ ਆ।
ਇੱਧਰ ਵੇਖੋ, ਟੈਂਟ ਟੁੰਟ ਲੱਗ ਗਏ ਆ, ਮਤਲਬ ਬਸ ਪਰਦੇ ਲਾਉਣ ਵਾਲਾ, ਇੱਧਰ ਵੀ ਲੰਗਰ ਹੀ ਲੱਗਣਾ।
ਇਧਰਲੇ ਪਾਸੇ ਵੀ ਸੈਟਿੰਗ ਹੋ ਗਈ ਹੈ, ਸਾਰੇ ਇਸ ਲੰਗਰ ਲੱਗੂਗੇ।
ਹਾਂ, ਚਲੋ
ਤੇ ਬਾਕੀ ਚਲੋ ਤੁਹਾਨੂੰ ਪੂਰਾ ਮੇਲਾ ਦਿਖਾਵਾਂਗੇ ਸੂਸਾਂ ਦਾ, ਤੇ ਉਸ ਤੋਂ ਬਾਅਦ ਭੇਖੋਵਾਲ ਵੀ ਮੇਲਾ ਆ ਸਤਾਰਾਂ ਤਰੀਕ ਨੂੰ, ਉਹ ਵੀ ਤੁਹਾਨੂੰ ਪੂਰਾ ਘੁਮਾਵਾਂਗੇ। ਤੇ ਸਾਡੇ ਨਾਲ ਘੁੰਮਣ ਘੁਮਾਉਣ ਨੂੰ, ਮੇਲੇ ਦੇਖਣ ਨੂੰ, ਸੋਹਣੀਆਂ ਸੋਹਣੀਆਂ ਜਗ੍ਹਾ ਤੇ ਗੁਰਦੁਆਰਾ ਸਾਹਿਬ, ਮੰਦਿਰ ਵਗੈਰਾ ਦੇਖਣ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।
ਸ਼ੇਅਰ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ।
ਤੇ ਠੀਕ ਆ, ਤੇ ਚਲੋ ਜਿਹਦੇ ਨਾਲ ਤੁਸੀਂ ਘੁੰਮਣਾ ਚਾਹੁੰਦੇ ਆ ਮੇਲਾ ਤੇ ਉਹਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਚੱਲਦੇ ਆ, ਤੇ ਆਹ ਸਾਰੇ ਲੰਗਰ ਪੰਡੋਰੀ ਫੰਗੂੜੇ ਧਨੂਲੀ ਵਾਲੇ, ਚਲੋ
ਇੱਧਰ ਵੀ ਸਾਰੇ ਪਾਸੇ ਮਤਲਬ ਆਪਣੇ ਆਪਣੀ ਜਗ੍ਹਾ ਕਵਰ ਕੀਤੀ ਹੋਈ ਆ,
ਸਾਰੇ ਇਹਨਾਂ ਨੇ ਅੱਗੇ ਬੋਰਡ ਲਾਤੇ ਆ ਵੀ ਇੱਥੇ ਸਾਡਾ ਕਬਜ਼ਾ ਭਾਈ।
ਇੱਥੇ ਅਸੀਂ ਲੰਗਰ ਲਾਉਣਾ। ਤੇ ਚਲੋ ਹੁਣ
ਤੇ ਚਲੋ ਠੀਕ ਆ, ਹਾਸਾ ਖੇੜਾ ਹੋ ਗਿਆ ਬਹੁਤ, ਤੇ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ ਕੱਲ।
ਬਾਏ ਬਾਏ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।